ਤੁਸੀਂ ਜੁੜੇ ਹੋਏ ਹੋ aone punjabi T V ਦੇ ਨਾਲ ਤੇ ਮੈਂ ਹਾਂ ਸੁਖ ਪੱਟੀਵਾਲ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਲਗਾਤਾਰ ਭਖਦਾ ਜਾ ਰਿਹਾ। ਹੁਣ ਇੱਕ ਵੱਡਾ ਸਵਾਲ ਚਿੰਨ੍ਹ ਖੜਾ ਹੋ ਚੁੱਕਿਆ ਕਿ ਕੀ ਇਹ ਮਸਲਾ ਹੱਲ ਹੋਵੇਗਾ ਜਾਂ ਫਿਰ ਪ੍ਰਦਰਸ਼ਨਕਾਰੀਆਂ ਦਾ ਪ੍ਰਦਰਸ਼ਨ ਹੋਰ ਤੇਜ਼ ਹੋਵੇਗਾ, ਕਿਉਂਕਿ ਪੱਚੀ ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਸੀ ਤੇ ਛੱਬੀ ਨਵੰਬਰ ਨੂੰ ਫਿਰ ਅਗਲੇ ਐਕਸ਼ਨ ਪਲਾਨ ਦੀ ਤਿਆਰੀ ਦੀ ਗੱਲ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਸਾਫ਼ ਤੌਰ ਤੇ ਕਰ ਦਿੱਤਾ ਗਿਆ ਹੈ ਕਿ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਪੂਰਨ ਤੌਰ ਤੇ ਬੰਦ ਰੱਖੀ ਜਾਵੇਗੀ। ਇਹ ਕਾਲ ਦੇ ਦਿੱਤੀ ਗਈ ਹੈ ਕਿ ਉਸ ਦਿਨ ਮੁੜ ਤੋਂ ਵੱਡਾ ਇਕੱਠ ਹੋਵੇਗਾ, ਪ੍ਰਦਰਸ਼ਨ ਤਿੱਖਾ ਹੋਵੇਗਾ, ਉਸ ਦਿਨ ਕੋਈ ਵੀ ਪੇਪਰ ਤੱਕ ਨਹੀਂ ਹੋਣ ਦਿੱਤਾ ਜਾਵੇਗਾ ਯੂਨੀਵਰਸਿਟੀ ਦੇ ਵਿੱਚ। ਤਾਂ ਇਸ ਨੂੰ ਲੈ ਕੇ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ ਇਹ ਐਲਾਨ ਕੀਤਾ ਗਿਆ ਕਿ ਛੱਬੀ ਜਿਹੜਾ ਨਵੰਬਰ ਹੈ ਉਸ ਨੂੰ ਪੂਰਨ ਯੂਨੀਵਰਸਿਟੀ ਬੰਦ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਬਾਈਵਾਂ ਦਿਨ ਆ। ਪਿਛਲੇ ਬਾਈ ਦਿਨਾਂ ਤੋਂ ਵੀਸੀ ਦਫ਼ਤਰ ਦੇ ਬਾਹਰ ਸੈਨੇਟ ਇਲੈਕਸ਼ਨ ਨੂੰ ਬਹਾਲ ਕਰਵਾਉਣ ਦੇ ਲਈ ਸੰਘਰਸ਼ ਚੱਲ ਰਿਹਾਗਾ ਤੇ ਪਿਛਲੇ ਬਾਈ ਦਿਨਾਂ ਤੋਂ ਜਿਹੜੀ ਸੈਨੇਟ ਇਲੈਕਸ਼ਨ ਦਾ ਸ਼ਡਿਊਲ ਆ, ਉਹ ਨਹੀਂ ਅਨਾਉਂਸ ਹੋਇਆਗਾ ਤੇ ਸਾਨੂੰ ਵਾਰ-ਵਾਰ ਭਰੋਸਾ ਦਿੱਤਾ ਗਿਆ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਜਿਹੜਾ ਸੈਨੇਟ ਇਲੈਕਸ਼ਨ ਅਨਾਉਂਸ ਹੋ ਜਾਣਗੇ, ਪਰ ਕਿਸੇ ਵੀ ਗੱਲ ਤੇ ਉਹ ਨਹੀਂ ਆਏ ਉਹ। ਤੇ ਹੁਣ ਸਾਡੀ ਛੱਬੀ ਤਰੀਕ ਦੀ ਕਾਲ ਦਿੱਤੀ ਹੋਈ ਹੈ, ਛੱਬੀ ਨਵੰਬਰ ਦੀ, ਜਿਹਦੇ ਵਿੱਚ ਅਸੀਂ ਯੂਨੀਵਰਸਿਟੀ ਨੂੰ ਸੰਪੂਰਨ ਤੌਰ ਤੇ ਬੰਦ ਕਰ ਰਹੇ ਹਾਂ। ਉਹਦੇ ਵਿੱਚ ਐਡਮਿਨ ਬਲਾਕ ਵੀ ਬੰਦ ਕੀਤਾ ਜਾਊਗਾ, ਵੀਸੀ ਆਫਿਸ ਵੀ ਬੰਦ ਕੀਤਾ ਜਾਊਗਾ, ਯੂਨੀਵਰਸਿਟੀ ਦੇ ਗੇਟ ਵੀ ਬੰਦ ਹੋਣਗੇ ਤੇ ਜੋ ਛੱਬੀ ਤਰੀਕ ਨੂੰ ਪੇਪਰ ਆ, ਉਹ ਵੀ ਨਹੀਂ ਹੋਣ ਦਿੱਤਾ ਜਾਊਗਾ। ਸਾਰੇ ਸਟੂਡੈਂਟਸ ਨੂੰ ਅਸੀਂ ਇਹਦੇ ਵਿੱਚ ਸਮਰਥਨ ਦੀ ਅਪੀਲ ਕਰਦੇ ਹਾਂ ਤੇ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਮੇਂ ਸਿਰ ਜਿਹੜਾ ਸੈਨੇਟ ਇਲੈਕਸ਼ਨ ਦਾ ਸ਼ਡਿਊਲ ਆ, ਉਹਨੂੰ ਅਨਾਉਂਸ ਕੀਤਾ ਜਾਵੇ, ਨਹੀਂ ਤਾਂ ਫਿਰ ਛੱਬੀ ਤਰੀਕ ਤੋਂ ਬਾਅਦ ਫਿਰ ਇਸ ਤੋਂ ਵੀ ਹੋਰ ਵੱਡੀਆਂ ਕਾਲਾਂ ਦਿੱਤੀਆਂ ਜਾਣਗੀਆਂ। ਛੱਬੀ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਜਿਹੜਾ ਉਹ ਵਿਵਾਦ ਲਗਾਤਾਰ ਖੜਾ ਹੋਇਆ, ਕਿਉਂਕਿ ਜਿਹੜਾ ਇਸ ਬਾਬਤ ਕੇਂਦਰ ਸਰਕਾਰ ਦੇ ਵੱਲੋਂ ਉਹ ਜਿਹੜਾ ਇੱਕ ਨੋਟੀਫਿਕੇਸ਼ਨ ਸੀ ਉਸਨੇ ਇੱਕ ਵੱਡਾ ਵਿਵਾਦ ਛੇੜ ਦਿੱਤਾ ਹੈ। ਇਹ ਜਿਹੜਾ ਉਸ ਤੋਂ ਬਾਅਦ ਕਿਉਂਕਿ ਇਹ ਲਗਾਤਾਰ ਜਿਹੜੀ ਆਵਾਜ਼ ਚੁੱਕੀ ਜਾ ਰਹੀ ਹੈ ਕਿ ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਦਾ ਹੱਕ ਕੱਢਣ ਦੀ ਕੋਸ਼ਿਸ਼ ਕੇਂਦਰ ਦੇ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕੇਂਦਰ ਦੀਆਂ ਇਹ ਨਜ਼ਰ ਆ ਰਹੀਆਂ ਨੇ ਕਿ ਚੰਡੀਗੜ੍ਹ ਹੋਵੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਉਸ ਤੋਂ ਪੰਜਾਬ ਨੂੰ ਬਾਹਰ ਰੱਖਿਆ ਜਾਵੇ, ਪੰਜਾਬ ਦੇ ਹੱਕਾਂ ਤੇ ਡਾਕਾ ਕਿਹਾ ਜਾ ਰਿਹਾ। ਦੱਸ ਦਈਏ ਕਿ ਇਹ ਚਾਰ ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਜਿਸ ਤੋਂ ਬਾਅਦ ਵਿਵਾਦ ਭਖਦਾ ਭਖਦਾ ਇੱਥੋਂ ਤੱਕ ਪਹੁੰਚ ਜਾਂਦਾ ਕਿ ਦਸ ਨਵੰਬਰ ਨੂੰ ਵੱਡੇ ਇਕੱਠ ਦੀ ਕਾਲ ਦੇ ਦਿੱਤੀ ਜਾਂਦੀ ਆ।
ਜਿਸ ਤੋਂ ਬਾਅਦ ਪੁਲਿਸ ਵੀ ਆਪਣੇ ਵੱਲੋਂ ਪੁਖਤਾ ਇੰਤਜ਼ਾਮ ਸੀ ਜਿਹੜੇ ਉਹ ਕਰਕੇ ਖੜੀ ਹੋਈ ਸੀ। ਜਦੋਂ ਉੱਥੇ ਇਕੱਠ ਵਧਦਾ ਹੈ ਤਾਂ ਜਿਹੜੇ ਵਿਦਿਆਰਥੀ ਸੀ, ਉਹਨਾਂ ਵਿਦਿਆਰਥੀਆਂ ਦੇ ਨਾਲ ਨਾਲ ਵੱਖ-ਵੱਖ ਰਾਜਨੀਤਿਕ ਆਗੂ ਉਸ ਮੋਰਚੇ ਦੇ ਵਿੱਚ ਪਹੁੰਚਦੇ ਨੇ, ਕਿਸਾਨ ਜਥੇਬੰਦੀਆਂ ਪਹੁੰਚਦੀਆਂ ਨੇ, ਹੋਰ ਕਈ ਸਾਰੇ ਵਰਗ ਨੇ ਜਿਹੜੇ ਉਸ ਮੋਰਚੇ ਦਾ ਹਿੱਸਾ ਬਣਦੇ ਨੇ। ਦਿਨ ਰਾਤ ਉਹ ਮੋਰਚਾ ਜਾਰੀ ਆ। ਦਸ ਤਰੀਕ ਨੂੰ ਪੁਲਿਸ ਦੇ ਵੱਲੋਂ ਕਈ ਥਾਵਾਂ ਤੇ ਤਾਂ ਜਾਮ ਤੱਕ ਕਰ ਦਿੱਤਾ ਗਿਆ ਸੀ, ਐਂਟਰੀ ਬੰਦ ਕਰ ਦਿੱਤੀ ਗਈ ਸੀ, ਯੂਨੀਵਰਸਿਟੀ ਦੇ ਗੇਟ ਸੀ ਜਿਹੜੇ ਉਹ ਵੀ ਬੰਦ ਕਰ ਦਿੱਤੇ ਗਏ ਸੀ। ਇੱਕ ਗੇਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜਿੱਥੇ ਜੱਦੋ-ਜਹਿਦ ਕਰਕੇ ਸਟੂਡੈਂਟਾਂ ਦੇ ਵੱਲੋਂ ਧੱਕੇ ਮੁੱਕੀ ਨਾਲ ਉਹ ਗੇਟ ਖੋਲ੍ਹ ਦਿੱਤਾ ਗਿਆ ਸੀ। ਤਾਂ ਇੱਕ ਕੁੜੀ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਦੀ ਬਾਂਹ ਫੜ ਕੇ ਇੱਕ ਪੁਲਿਸ ਮੁਲਾਜ਼ਮ ਲੇਡੀ ਉਸ ਨੂੰ ਅੰਦਰ ਜਾਣ ਤੋਂ ਰੋਕਦੀ ਸੀ, ਪਰ ਉਹ ਕੁੜੀ ਅੜੀ ਹੋਈ ਸੀ ਕਿ ਮੈਂ ਅੰਦਰ ਜਾ ਕੇ ਹੀ ਰਹਾਂਗੀ। ਤਾਂ ਵੱਖ-ਵੱਖ ਤਸਵੀਰਾਂ ਉਸ ਵਕਤ ਦੀਆਂ ਸਾਹਮਣੇ ਆਈਆਂ ਸੀ। ਦੱਸਦੇ ਜਿਹੜਾ ਪ੍ਰਦਰਸ਼ਨ ਸੀ, ਉਸ ਤੋਂ ਬਾਅਦ ਇਹ ਸਟੂਡੈਂਟਾਂ ਦੇ ਵੱਲੋਂ ਗੱਲ ਵੀ ਕਹੀ ਗਈ ਸੀ ਕਿ ਕਈ ਸਾਰੇ ਸਟੂਡੈਂਟਾਂ ਦੇ ਉੱਤੇ ਜਿਹੜਾ ਉਹ ਪਰਚੇ ਦਰਜ ਕਰ ਦਿੱਤੇ ਗਏ ਨੇ। ਹਾਲਾਂਕਿ ਕਿੰਨੇ ਸਟੂਡੈਂਟਾਂ ਤੇ ਕੀਤੇ ਗਏ ਨੇ, ਕਿਹਦਾ ਕਿਹਦਾ ਨਾਮ ਰੱਖ ਜਿਹੜਾ ਨਾਮ ਇਸ ਦੇ ਅੰਦਰ ਆਉਂਦਾ ਸੀ, ਇਹ ਤਾਂ ਜਿਹੜਾ ਨਹੀਂ ਦੱਸਿਆ ਗਿਆ ਸੀ, ਪਰ ਜਿਹੜਾ ਪਰਚੇ ਦਰਜ ਕਰ ਦਿੱਤੇ ਗਏ ਸੀ, ਜਿਸ ਤੋਂ ਲੈ ਕੇ ਹੋਰ ਰੋਸ ਜਿਹੜਾ ਉਹ ਵਧਣਾ ਸ਼ੁਰੂ ਹੋਇਆ ਤੇ ਮੋਰਚਾ ਹਲੇ ਵੀ ਜਾਰੀ ਆ। ਇਸੇ ਦੌਰਾਨ ਜਿਹੜੀਆਂ ਜਿਹੜਾ ਪ੍ਰਦਰਸ਼ਨ ਆ ਉਹ ਤਿੱਖਾ ਹੋਇਆ। ਜਿਹੜਾ ਨੋਟਿਸ ਆਇਆ ਸੀ, ਉਹ ਨੋਟਿਸ ਦੀਆਂ ਕਾਪੀਆਂ ਵੀ ਨੇ ਜਿਹੜੀਆਂ ਉਹ ਵੀ ਪਾੜੀਆਂ ਗਈਆਂ ਨੇ। ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ ਯੂਨੀਵਰਸਿਟੀ ਜਿਹੜੀ ਆ, ਇਹ ਕਿਸੇ ਦੇ ਪਿਓ ਦੀ ਯੂਨੀਵਰਸਿਟੀ ਨਹੀਂ ਆ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਅੱਜ ਵੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਤਿੰਨ ਖੂਹ ਧਨਾਸ ਦੀ ਧਰਤੀ ਤੇ ਜਿਹੜੇ ਗਿੜਦੇ ਸੀ ਇੱਥੇ ਹੈਗੇ ਨੇ। ਇਹ ਸਾਡੇ ਪਿਤਾ ਪੁਰਖੀ ਜ਼ਮੀਨ ਦੇ ਉੱਤੇ ਵਸੀ ਯੂਨੀਵਰਸਿਟੀ ਆ। ਤੇ ਜੇ ਕਿਸੇ ਦਾ ਭੁਲੇਖਾ ਆ ਕਿ ਯੂਨੀਵਰਸਿਟੀ ਖੋਲਣਗੇ ਤਾਂ ਭੁਲੇਖਾ ਕੱਢ ਦੇਣ। ਪੰਜਾਬ ਨੂੰ ਜਿੰਨਾ ਇਹਨਾਂ ਨੇ ਕਬਰਾਂ 'ਚ ਧੱਕਣਾ ਸੀ ਧੱਕ ਲਿਆ, ਏਦੂੰ ਵੱਧ ਸਾਡੇ ਕੋਲ ਗਵਾਉਣ ਨੂੰ ਕੱਖ ਨਹੀਂ ਹੈਗਾ। ਇਹ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਕੇਂਦਰ ਕੋਲ ਨਹੀਂ ਜਾਣ ਦੇਵਾਂਗੇ। ਤੇ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਸਾਰੇ ਪ੍ਰੋਫੈਸਰਾਂ ਨੂੰ ਵੰਗਾਰ ਪਾਉਣਾ ਆ, ਤੁਸੀਂ ਆਪਣੇ ਟੱਬਰ ਯੂਨੀਵਰਸਿਟੀ ਦੇ ਸਿਰ ਤੋਂ ਪਾਲੇ ਆ, ਤੁਸੀਂ ਆਪਦੇ ਟੱਬਰ ਇਸ ਸੰਸਥਾ ਦੇ ਸਿਰ ਤੋਂ ਪਾਲੇ, ਤਿੰਨ ਤਿੰਨ ਦਹਾਕੇ ਹੋ ਗਏ ਮਹਿਲ ਨੂੰ ਮੈਂ ਕੋਠੀਆਂ 'ਚ ਰਹਿੰਦੇ ਜੇ। ਤੁਹਾਨੂੰ ਕਿਹੜੀ ਗੱਲ ਦਾ ਖਦਸ਼ਾ ਆ ਕਿ ਤੁਸੀਂ ਨਿਕਲ ਕੇ ਬਾਹਰ ਨਹੀਂ ਆਉਂਦੇ? ਮੈਂ ਵੰਗਾਰ ਪਾਉਣਾ ਆ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਸਰਕਾਰ ਨੂੰ ਕਿ ਉਹਨੇ ਹੁਣ ਤੱਕ ਐਮਰਜੈਂਸੀ ਸੈਸ਼ਨ ਸੱਦ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰਨ ਦਾ ਮਤਾ ਕਿਉਂ ਨਹੀਂ ਲਿਆਂਦਾ?
ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਉਹ ਪੰਜਾਬੀਆਂ ਦਾ ਤੇ ਜਿਹੜਾ ਹੱਕ ਉਹ ਸ਼ੁਰੂ ਤੋਂ ਰਿਹਾ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਨੇ ਜਿੱਥੇ Punjab ਨੂੰ ਹੀ ਨਹੀਂ, ਦੇਸ਼ ਭਰ ਨੂੰ, ਜਿੱਥੇ ਜਿਹੜਾ ਕਿੰਨੇ ਸਾਰੇ ਸਿੰਗਰ, ਕਿੰਨੇ ਸਾਰੇ ਐਕਟਰ, ਕਿੰਨੇ ਸਾਰੇ ਲੀਡਰ ਨੇ, ਜਿਹੜੇ ਸਮਾਜ ਚਿੰਤਕ ਨੇ, ਜਿਹੜੇ ਉਹ ਕਿੰਨੇ ਜਾਂ ਸੇਧਾਂ ਨੇ ਜਿਹੜੀਆਂ ਇਸ ਯੂਨੀਵਰਸਿਟੀ ਦੇ ਵਿੱਚੋਂ ਆਈਆਂ ਨੇ, ਕਿੰਨੇ ਹੀ ਲੀਡਰ, ਬੇਸ਼ੱਕ ਦਲਵੀਰ ਗੋਲਡੀ ਹੋਰਾਂ ਦੀ ਗੱਲ ਕਰ ਲਈ ਜਾਵੇ, ਬਿਕਰਮ ਮਜੀਠੀਆ ਦੀ ਗੱਲ ਕਰ ਲਈ ਜਾਵੇ, ਇਹ ਜਾਂ ਫਿਰ ਜਿਹੜਾ ਹੋਰ ਲੀਡਰ ਨੇ ਕਿੰਨੇ ਸਾਰੇ ਜਿਹੜੇ ਇਹ ਸਟੂਡੈਂਟ ਸਿਆਸਤ ਤੋਂ ਉੱਠੇ ਨੇ, ਉਹ ਇਸ ਇਹਨਾਂ ਇਸ ਯੂਨੀਵਰਸਿਟੀ ਦੇ ਵਿੱਚੋਂ ਨਿਕਲੇ ਨੇ, ਜਿਸ ਦੇ ਕਰਕੇ ਹੀ ਇਹ ਕਾਰਨ ਇੱਕ ਵੱਡਾ ਬਣਿਆ ਹੈ ਕਿ ਉਹ ਲੀਡਰ ਵੀ ਉੱਥੇ ਪਹੁੰਚੇ ਨੇ, ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ। ਬੇਸ਼ੱਕ ਕੰਗ ਹੋਰਾਂ ਦੀ ਗੱਲ ਕਰ ਲਈ ਜਾਵੇ ਜਾਂ ਹੋਰ ਰਾਜਨੀਤਿਕ ਲੀਡਰ ਨੇ, ਆਮ ਆਦਮੀ ਪਾਰਟੀ ਦੇ ਇਹ ਜਿਹੜੇ ਮੀਤ ਹੇਅਰ ਦੀ ਗੱਲ ਕਰ ਲਈ ਜਾਵੇ, ਉਹ ਉੱਥੇ ਪਹੁੰਚੇ ਸੀ। ਹਾਲਾਂਕਿ ਇਸ ਨੂੰ ਲੈ ਕੇ ਸਵਾਲ ਜ਼ਰੂਰ ਚੁੱਕੇ ਗਏ ਸੀ, ਜਿਹੜੇ ਰਾਜਨੀਤਿਕ ਲੀਡਰ ਉੱਥੇ ਪਹੁੰਚ ਰਹੇ ਸੀ ਉਹਨਾਂ ਤੇ ਸਵਾਲ ਜਵਾਬ ਸੀ ਜਿਹੜੇ ਉਹ ਦੇਖਣ ਨੂੰ ਮਿਲੇ ਸੀ। ਬੀਤੇ ਦਿਨੀ ਨਵਜੋਤ ਕੌਰ ਸਿੱਧੂ, ਜਿਹੜੇ ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨੇ, ਉਹ ਵੀ ਇਸ ਮੋਰਚੇ ਦੇ ਵਿੱਚ ਪਹੁੰਚੇ ਸੀ। Punjab, ਹਰਿਆਣਾ ਤੋਂ ਵੱਖ-ਵੱਖ ਜਿਹੜੇ ਹੋਰ ਵੀ ਲਹਿਰਾਂ ਵਾਲੇ ਲੀਡਰ ਨੇ ਉਹ ਵੀ ਉੱਥੇ ਪਹੁੰਚੇ ਹੋਏ ਨੇ। ਪਰ ਜਿਹੜਾ ਹੁਣ ਕਾਲ ਦੇ ਦਿੱਤੀ ਗਈ ਹੈ ਛੱਬੀ ਨੂੰ ਬੰਦ, ਕਿਉਂਕਿ ਪੇਪਰ ਵੀ ਦੱਸਿਆ ਜਾ ਰਿਹਾ ਛੱਬੀ ਦਾ, ਤਾਂ ਜੇ ਪੂਰਨ ਤੌਰ ਤੇ ਬੰਦ ਹੋਵੇਗਾ ਤਾਂ ਫਿਰ ਉਹਨਾਂ ਸਟੂਡੈਂਟਾਂ ਦੇ ਪੇਪਰਾਂ ਦਾ ਕੀ ਬਣੇਗਾ ਜਿਨ੍ਹਾਂ ਦਾ ਪੇਪਰ ਛੱਬੀ ਤਰੀਕ ਨੂੰ ਆ। ਇਸ ਨੂੰ ਲੈ ਕੇ ਸਰਕਾਰ ਹੁਣ ਕੀ ਫੈਸਲਾ ਕਰਦੀ ਆ ਜਾਂ ਜਿਹੜਾ ਕੇਂਦਰ ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ। ਜਿਹੜਾ ਪਹਿਲਾਂ ਨੋਟੀਫਿਕੇਸ਼ਨ ਸੀਗਾ, ਪਹਿਲਾਂ ਰੱਦ ਕਰਨ ਦੀਆਂ ਗੱਲਾਂ ਕਹੀਆਂ ਗਈਆਂ ਸੀ। ਕਈ ਪੱਖ ਨੇ ਜਿਹੜੇ ਇਸ ਨੂੰ ਲੈ ਕੇ ਸਾਹਮਣੇ ਆਏ ਨੇ, ਉਤਰਾਅ ਚੜ੍ਹਾਅ ਸਾਹਮਣੇ ਆਏ ਨੇ, ਪਰ ਸਟੂਡੈਂਟ ਡਟੇ ਹੋਏ ਨੇ ਕਿ ਅਸੀਂ ਆਪਣਾ ਹੱਕ ਨਹੀਂ ਛੱਡਾਂਗੇ।